ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ। ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜਿਹੜੇ ਕਿ ਖਨੌਰੀ ਬਾਰਡਰ ਤੇ ਲਗਾਤਾਰ ਮਰਨ ਵਰਤ ਤੇ ਨੇ, ਤੇ ਇਸੇ ਦਰਮਿਆਨ ਉਹਨਾਂ ਦੀ ਸਿਹਤ ਜਾਂਚ ਕਰਨ ਵਾਲੀ ਡਾਕਟਰਾਂ ਦੀ ਟੀਮ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ। ਦਰਅਸਲ ਡਾਕਟਰਾਂ ਦੀ ਇਹ ਗੱਡੀ ਜਿਸ ਨੂੰ ਸਾਹਮਣੇ ਤੋਂ ਆ ਰਹੀ ਇੱਕ ਸਕਾਰਪੀਓ ਗੱਡੀ ਨੇ ਜ਼ਬਰਦਸਤ ਟੱਕਰ ਮਾਰ ਦਿੱਤੀ ਹੈ। ਤਸਵੀਰਾਂ ਵੀ ਤੁਹਾਨੂੰ ਵਿਖਾਵਾਂਗੇ। ਇੱਥੇ ਗਨੀਮਤ ਰਹੀ ਹੈ ਕਿ ਵਾਲ-ਵਾਲ ਬਚਾਅ ਹੋ ਗਿਆ। ਖਨੌਰੀ ਬਾਰਡਰ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜਿਨ੍ਹਾਂ ਦਾ ਮਰਨ ਵਰਤ ਲਗਾਤਾਰ ਜਾਰੀ ਹੈ, ਤੇ ਉੱਥੇ ਹੀ ਦੱਸ ਦਈਏ ਕਿ ਉਹਨਾਂ ਦੀ ਸਿਹਤ ਦੀ ਪਲ-ਪਲ ਦੀ ਜਾਣਕਾਰੀ ਦੇਣ ਦੇ ਲਈ ਡਾਕਟਰਾਂ ਦੀ ਟੀਮ ਜਿਹੜੀ ਹੈ ਉਹਨਾਂ ਦਾ ਰੈਗੂਲਰ ਚੈੱਕਅਪ ਕਰਦੀ ਹੈ, ਤੇ ਇਸੇ ਦਰਮਿਆਨ ਹੀ ਇਹ ਟੀਮ ਜਿਹੜੀ ਹੈ ਜਾਂਚ ਕਰਨ ਦੇ ਲਈ ਰਜਿੰਦਰਾ ਹਸਪਤਾਲ ਤੋਂ ਸਵੇਰੇ ਬਲੈਰੋ ਗੱਡੀ ਦੇ ਰਾਹੀਂ ਰਵਾਨਾ ਹੁੰਦੀ ਹੈ। ਪੰਜ ਡਾਕਟਰਾਂ ਦਾ ਇਹ ਪੈਨਲ ਜੋ ਕਿ ਖਨੌਰੀ ਬਾਰਡਰ ਜਾ ਰਿਹਾ ਸੀ ਕਿ ਸਮਾਣਾ ਦੇ ਪਿੰਡ ਮਵੀ ਦੇ ਨੇੜੇ ਵੱਡਾ ਹਾਦਸਾ ਵਾਪਰ ਗਿਆ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਜਾਂਚ ਕਰਨ ਵਾਲੀ ਟੀਮ ਦੇ ਨਾਲ ਵੱਡਾ ਹਾਦਸਾ ਵਾਪਰਿਆ। ਬਲੈਰੋ ਗੱਡੀ ਜਿਹੜੀ ਹੈ ਹਾਦਸਾਗ੍ਰਸਤ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਸਕਾਰਪੀਓ ਗੱਡੀ ਦੇ ਵੱਲੋਂ ਇਹਨਾਂ ਦੀ ਗੱਡੀ ਨੂੰ ਟੱਕਰ ਮਾਰੀ ਗਈ। ਉਹਨਾਂ ਦੀ ਗੱਡੀ ਨੂੰ ਸਾਹਮਣੇ ਤੋਂ ਰੋਂਗ ਸਾਈਡ ਤੋਂ ਆ ਰਹੀ ਗੱਡੀ ਨੇ ਟੱਕਰ ਮਾਰ ਦਿੱਤੀ ਹੈ, ਤੇ ਪਿੱਛੇ ਪੰਚਕੂਲਾ ਤੋਂ ਇੱਕ ਪਰਿਵਾਰ ਜਿਹੜਾ ਹੈ ਕਿਸੇ ਸਮਾਜਿਕ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਫਤਿਹਾਬਾਦ ਜਾ ਰਿਹਾ ਸੀ, ਉਹਨਾਂ ਦੀ ਗੱਡੀ ਵੀ ਇਸ ਹਾਦਸੇ ਦੇ ਵਿੱਚ ਹਾਦਸਾਗ੍ਰਸਤ ਹੋ ਗਈ ਹੈ। ਇਹਨਾਂ ਕਾਰ ਸਵਾਰਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ, ਲੇਕਿਨ ਗੱਡੀਆਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਦੱਸ ਦਈਏ ਕਿ ਐਸਐਸਐਫ ਦੀ ਟੀਮ ਮੌਕੇ ਤੇ ਪਹੁੰਚੀ ਹੈ ਤੇ ਜ਼ਖਮੀਆਂ ਦਾ ਇਲਾਜ ਜਿਹੜਾ ਕੀਤਾ ਹੈ, ਤੇ ਇੱਥੇ ਇਹ ਗਨੀਮਤ ਰਹੀ ਹੈ ਕਿ ਡਾਕਟਰ ਤੇ ਕਾਰ ਸਵਾਰ ਦੀ ਜ਼ਿੰਦਗੀ ਬਚ ਗਈ ਹੈ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਪੁਲਿਸ ਨੇ ਸਕਾਰਪੀਓ ਗੱਡੀ ਦੇ ਡਰਾਈਵਰ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਤਾਂ ਜਾਂਚ ਸ਼ੁਰੂ ਕੀਤੀ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਜਾਂਚ ਕਰਨ ਵਾਲੀ ਇਹ ਟੀਮ ਜੋ ਕਿ ਪਟਿਆਲਾ ਦੇ ਰਜਿੰਦਰਾ ਹਸਪਤਾਲ ਤੋਂ ਨਿਕਲਦੀ ਹੈ ਖਨੌਰੀ ਬਾਰਡਰ ਦੇ ਲਈ, ਕਿ ਰਸਤੇ ਦੇ ਵਿੱਚ ਹੀ ਇਹਨਾਂ ਦੀ ਬਲੈਰੋ ਗੱਡੀ ਨੂੰ ਸਾਹਮਣੇ ਤੋਂ ਆ ਰਹੀ ਇੱਕ ਸਕਾਰਪੀਓ ਗੱਡੀ ਦੇ ਵੱਲੋਂ ਜ਼ਬਰਦਸਤ ਟੱਕਰ ਮਾਰ ਦਿੱਤੀ ਗਈ ਹੈ।
ਜੀ ਆਪ ਜੀ ਦਾ?
ਸਰਤਾਜ ਸਿੰਘ।
ਹਾਂ, ਤੇ ਇਹ ਤੁਸੀਂ ਆਪਣੀ ਟੀਮ ਲੈ ਕੇ ਕਿੱਥੇ ਜਾ ਖਨੌਰੀ ਜਾ ਰਹੇ ਸੀ?
ਅਸੀਂ ਖਨੌਰੀ ਜਾ ਰਹੇ ਸੀਗੇ ਜੀ ਡਾਕਟਰਾਂ ਦੀ ਟੀਮ ਲੈ ਕੇ।
ਕਿੰਨੇ ਡਾਕਟਰ ਕਿੰਨੇ ਡਾਕਟਰ ਤੁਹਾਡੇ ਨਾਲ?
ਮੇਰੇ ਨਾਲ ਪੰਜ ਡਾਕਟਰ ਸੀਗੇ।
ਔਰ ਬਾਕੀ ਸਟਾਫ ਵੀ ਥਾ?
ਨਹੀਂ, ਮੈਂ ਸੀਗਾ ਔਰ ਮੇਰੇ ਨਾਲ ਡਾਕਟਰਾਂ ਦੀ ਟੀਮ ਸੀਗੀ। ਖਨੌਰੀ ਬਾਰਡਰ ਜਾ ਰਹੇ ਸੀਗੇ ਅਸੀਂ।
ਇਹ ਰਾਜਿੰਦਰਾ ਹਸਪੀਟਲ ਕੇ ਡਾਕਟਰ ਸੀ?
ਰਜਿੰਦਰਾ ਹਸਪੀਟਲ ਡਾਕਟਰ ਸੀਗੇ।
ਤੇ ਨਾਮ ਪਤਾ ਕੋਈ ਡਾਕਟਰਾਂ ਦੇ?
ਨਹੀਂ, ਡਾਕਟਰਾਂ ਦਾ ਮੇਰਾ ਨਾਮ ਨਹੀਂ ਪਤਾ ਜੀ।
ਤੇ ਕਿੰਨੇ ਵਜੇ ਚੱਲੇ ਸੀ ਪਟਿਆਲੇ ਤੋਂ?
ਅਸੀਂ ਪਟਿਆਲੇ ਤੋਂ ਸਾਢੇ ਛੇ ਨਿਕਲਦਾ ਸੀ, ਅਸੀਂ ਅੱਠ ਵਜੇ ਡਿਊਟੀ ਦੇ ਉੱਪਰ ਇਹਨਾਂ ਨੂੰ ਪਹੁੰਚਾਉਣਾ ਸੀਗਾ।
ਪਹੁੰਚਣਾ ਸੀ। ਤੇ ਹਾਦਸਾ ਕਿੱਥੇ ਕੁ ਮ- ਇੱਥੇ ਹੋਇਆ ਹੈ?
ਹਾਂਜੀ, ਇਹ ਇੱਕ ਉਹ ਮਵੀਜ ਕਲਾਂ ਦੇ ਸਾਹਮਣੇ ਉਰੇ ਹੋਇਆ ਹਾਦਸਾ।
ਕਿੰਨਾ ਕੁ ਨੁਕਸਾਨ ਹੋਇਆ ਗੱਡੀ ਦਾ?
ਗੱਡੀ ਦਾ ਨੁਕਸਾਨ, ਜਿਹੜੀ ਸਾਡੇ ਵਾਲੀ ਗੱਡੀ ਹੈ, ਸਰਕਾਰੀ ਗੱਡੀ, ਇਹਦੀ ਤਾਂ ਸਾਈਡ ਤੋਂ ਡੈਮੇਜ ਹੋ ਗਈ, ਟਾਇਰ ਦੋਨੋਂ ਫਟ ਗਏ। ਜਿਹੜੀ ਪਿੱਛੇ ਗੱਡੀ ਹੈ ਉਹਨਾਂ ਦੇ ਕਾਫੀ ਨੁਕਸਾਨ ਹੋਇਆ ਪਿਛਲੀ ਗੱਡੀ ਦਾ।
ਤੇ ਡਾਕਟਰਾਂ ਦਾ?
ਜਸਪ੍ਰੀਤ ਸਿੰਘ।
ਜਸਪ੍ਰੀਤ ਸਿੰਘ ਜੀ, ਤੁਸੀਂ ਦੇਖਿਆ ਹੋਗਾ ਹਾਦਸਾ ਕਿਸ ਤਰ੍ਹਾਂ ਹੋਇਆ ਹੈ?
ਜੀ, ਆ ਅੱਗੇ ਚੱਲ ਰਹੀ ਸੀ ਬਲੈਰੋ ਚੱਲ ਰਹੀ ਸੀ, ਉਹਦੇ ਪਿੱਛੇ ਆ ਭਾਈ ਸਾਹਿਬ ਦੀ ਗੱਡੀ ਸੀਗੀ।
ਜੀ।
ਉਹਨੇ ਇੱਕਦਮ ਹੀ ਸਿੱਧੀ ਗੱਡੀ ਲਿਆ ਕੇ ਮਾਰੀ ਇਹਨਾਂ 'ਚ।
ਹਾਂ।
ਇਹਨਾਂ ਦੇ ਪਿੱਛੇ ਅਸੀਂ ਸੀਗੇ।
ਜਿਹੜੀ ਹੈਲਥ ਟੀਮ ਸੀ, ਉਹ ਵੀ ਕੋਈ ਜ਼ਖਮੀ ਹੋਏ? ਡਾਕਟਰ ਵਗੈਰਾ ਆਏ ਥੇ इसमें, ਡਾਕਟਰ ਥੇ?
ਉਹਨਾਂ ਦਾ ਨਹੀਂ ਪਤਾ ਜੀ, ਅਸੀਂ ਥੋੜੀ ਦੇਰ ਬਾਅਦ ਚਲੇ ਗਏ ਸੀਗੇ। ਆ ਵੀਰ ਜੀ ਸੀਗੇ।